ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੋ, ਮੈਂ ਭਗਵਾਨ ਸਿੰਘ ਵਿਧਾਤਾ ਤੇ ਆਪਾਂ ਇੱਕ ਤੁਹਾਡੇ ਨਾਲ ਬੜੀ ਵਧੀਆ ਜਿਹੜੀ ਉਹ ਗੱਲ ਸਾਂਝੀ ਕਰਨ ਲੱਗੇ ਆਂ। ਆਪਣਾ ਲਹਿੰਦੇ ਪੰਜਾਬ ਤੋਂ ਆ ਵੀਰ ਬਾਦਸ਼ਾਹ ਜੱਟ, ਪਾਤਸ਼ਾਹ ਜੱਟ ਉਹਨਾਂ ਦਾ ਨਾਮ ਆ। 158 ਖੱਖਾਂ ਵਾਲਾ ਉਹਨਾਂ ਦਾ ਪਿੰਡ ਆ ਤੇ ਉਹ ਯੂਟਿਊਬ ਤੇ, ਫੇਸਬੁੱਕ ਤੇ ਵੀਡੀਓ ਪਾਉਂਦੇ ਨੇ, ਬੜੀਆਂ ਪ੍ਰੇਮ ਵਾਲੀਆਂ, ਬੜੀਆਂ ਮੁਹੱਬਤ ਵਾਲੀਆਂ ਉਹਨਾਂ ਦੀਆਂ ਜਿਹੜੀਆਂ ਵੀਡੀਓ ਹੁੰਦੀਆਂ ਨੇ। ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ ਜਿਹੜੀਆਂ ਗੱਲਾਂ ਉਹਨਾਂ ਦੀਆਂ ਜ਼ਰੂਰ ਸੁਣਿਆ ਕਰੋ। ਇਹੋ ਜਿਹੇ ਵੀਰਾਂ ਨੂੰ ਸਪੋਰਟ ਕਰੋ ਜਿਹੜੇ ਦਿਲੋਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਆ ਤੇ ਆਪਣੇ ਬੱਚਿਆਂ ਨੂੰ ਵੀ ਉਹਨਾਂ ਨੇ ਇਸੇ ਭਾਸ਼ਾ ਦੇ ਨਾਲ ਜੋੜਿਆ। ਮੈਂ ਉਹਨਾਂ ਨਾਲ 5-7 ਮਹੀਨਿਆਂ ਤੋਂ ਜਿਹੜਾ ਸੰਪਰਕ ਦੇ ਵਿੱਚ ਆ। ਬੜੀਆਂ ਵਧੀਆ ਉਹ ਗੱਲਾਂ ਕਰਦੇ ਨੇ, ਉਹਨਾਂ ਦੇ ਬੱਚੇ ਵੀ ਬਹੁਤ ਵਧੀਆ ਪੰਜਾਬੀ ਬੋਲਦੇ ਆ। ਤੇ ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਆਪਣੀ ਮਾਂ ਭਾਸ਼ਾ ਨੂੰ ਕਦੇ ਨਾ ਛੱਡੋ। ਪੰਜਾਬੀ ਸਾਡੀ ਬਹੁਤ ਚੜ੍ਹਦੀ ਕਲਾ ਵਾਲੀ ਭਾਸ਼ਾ ਗੀ, ਸਾਡੀ ਬੋਲੀ ਆ, ਸਾਡੀ ਮਾਂ, ਇਹਨੂੰ ਆਪਾਂ ਨਾ ਵਿਸਾਰੀਏ। ਤੇ ਜਿਹੜੇ ਵੀਰ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਨੇ, ਪਾਤਸ਼ਾਹ ਜੱਟ ਵਰਗੇ ਭਰਾ ਸਾਡੇ ਲਹਿੰਦੇ ਪੰਜਾਬ ਤੋਂ, ਉਹਨਾਂ ਦੀ ਜ਼ਰੂਰ ਸਪੋਰਟ ਕਰੋ। ਸਾਰੇ ਜਣੇ ਉਹਨਾਂ ਦੇ ਨਾਲ ਖੜ੍ਹੋ ਤਾਂ ਕਿ ਜਿਹੜੇ ਹੋਰ ਹੌਸਲੇ ਨਾਲ ਉਹ ਸਾਡੀ ਮਾਂ ਬੋਲੀ ਦੀ ਸੇਵਾ ਕਰ ਸਕਣ। ਤੇ ਬਹੁਤ ਸਾਰਾ ਪਿਆਰ ਸਾਡੇ ਭਰਾ ਨੂੰ ਸਾਡੇ ਚੜ੍ਹਦੇ ਪੰਜਾਬ ਤੋਂ। ਵਾਹਿਗੁਰੂ ਪਾਤਸ਼ਾਹ ਜੱਟ ਨੂੰ, ਉਹਨਾਂ ਦੇ ਪਰਿਵਾਰ ਨੂੰ, ਦੋਸਤਾਂ ਮਿੱਤਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।